ਪੰਜਾਬ ਦੇ ਪਿੰਡਾਂ ਤੋਂ ਉੱਠ ਕੇ ਅੰਤਰਰਾਸ਼ਟਰੀ ਪੱਧਰ ਤੇ ਖੇਡਾਂ ਵਿੱਚ ਤੇ ਉੱਚੇ ਲੰਮੇ ਕੱਦ ਵਿੱਚ ਆਪਣੀ ਪ੍ਰਸਿੱਧੀ ਖੱਟਣ ਵਾਲੇ, ਪੰਜਾਬ ਨੂੰ ਬੁਲੰਦੀਆਂ ਤੇ ਪਹੁੰਚਾਉਣ ਵਾਲੇ, ਅਮਰੀਕਾ ਦੇ ਲੋਕਾਂ ਅਤੇ ਭਾਰਤੀਆਂ ਦੇ ਮਨਪਸੰਦ ਖਿਡਾਰੀ ਸਤਨਾਮ ਸਿੰਘ ਬੱਲੋਕੇ ਅੱਜ ਮੁੜ ਆਪਣੇ ਪੰਜਾਬ ਦੀ ਧਰਤੀ ਦੇ ਉੱਤੇ ਕਦਮ ਰੱਖਿਆ ਹੈ, ਜਿਨ੍ਹਾਂ ਨੇ ਐਨ ਬੀ ਏ ਦੇ ਵਿੱਚ ਤੇ ਅੱਜ ਕੱਲ੍ਹ ਏ ਈ ਡਬਲਯੂ ਦੇ ਵਿੱਚ ਬੜੀਆਂ ਧੂਮਾਂ ਪਾਈਆਂ ਹੋਈਆਂ। ਗੱਲ ਕਰਾਉਂਦੇ ਹਾਂ ਸਤਨਾਮ ਸਿੰਘ ਜੀ ਨਾਲ। ਸਤਨਾਮ ਜੀ, ਤੁਹਾਡਾ ਸਵਾਗਤ ਹੈ ਚੈਨਲ Seven Day News ਤੇ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਸਤਨਾਮ ਜੀ, ਸਭ ਤੋਂ ਪਹਿਲਾਂ ਤੁਸੀਂ ਵੱਡੇ ਹਾਈਟ ਵਾਲੇ ਹੋ, ਵੱਡਾ ਉੱਚਾ ਲੰਮਾ ਕੱਦ ਹੈ, ਇਹ ਤੁਹਾਨੂੰ ਵਿਰਾਸਤ ਦੇ ਵਿੱਚ ਮਿਲਿਆ। ਤੁਹਾਡੇ ਫਾਦਰ ਸਾਹਿਬ ਵੀ ਐਵੇਂ ਜੋ ਕਰੀਬ ਪੂਰੇ ਆਪਣੇ ਸਰੀਰਕ ਪੱਖ ਤੋਂ ਜਾਣੇ ਜਾਂਦੇ ਨੇ। ਇਹਦੀਆਂ ਪਹਿਲਾਂ ਤਾਂ ਐਂ ਦੱਸੋ ਵੀ ਇਹਦੀਆਂ ਤੁਹਾਨੂੰ ਕਿੰਨਾ ਲਾਭ ਹੋਇਆ ਸਰੀਰਕ ਪੱਖ ਤੋਂ?
ਦੇਖੋ, ਇਹ ਤਾਂ ਸਭ ਤੋਂ ਵੱਡਾ ਲਾਭ ਹੈ ਮੇਰੇ ਲਈ, ਕਿਉਂਕਿ ਮੇਰੇ ਮੇਰੀ ਗ੍ਰੈਂਡ ਮਦਰ ਦੀ ਕਾਫੀ ਹਾਈਟ ਸੀਗੀ ਤੇ ਫਿਰ ਉਦੋਂ ਮੇਰੇ ਫਾਦਰ ਸਾਹਿਬ ਦੀ ਕਾਫੀ ਹਾਈਟ ਆ, ਉਹਨਾਂ ਦੀ ਸੱਤ ਫੁੱਟ ਚਾਰ ਤਿੰਨ ਇੰਚ ਹਾਈਟ ਹੈ ਤੇ ਉਹਨਾਂ ਦੇ ਹਾਂਜੀ ਬਿਲਕੁਲ, ਮੇਰੀ ਇੱਕ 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 ਅੱਧਾ ਇੰਚ ਉਹਨਾਂ ਦੇ ਉੱਪਰ ਹੀ ਹੈ।
ਤੁਸੀਂ ਤਾਂ ਸ਼ਾਇਦ ਫਾਦਰ ਸਾਹਿਬ ਤੋਂ ਵੀ ਉੱਪਰ ਦੀ ਹੋ।
ਸੋ ਉਹਨਾਂ ਤੋਂ ਉਸ ਟਾਈਮ ਤੇ ਚਲੋ ਇੰਨਾ ਮੌਕਾ ਨਹੀਂ ਮਿਲਿਆ ਹਨਾ, ਪਰ ਜਦੋਂ ਮੇਰੇ ਫਾਦਰ ਸਾਹਿਬ ਨੇ ਦੇਖਿਆ ਤੇ ਵੇਖਿਆ ਵੀ ਹਾਂ ਕਰਕੇ ਮੇਰਾ ਬੇਟਾ ਵੀ ਜਮਾਂ ਹੀ ਮੇਰੇ ਵਾਂਗੂ ਹੀ ਹੈ, ਸੋ ਉਸ ਕਰਕੇ ਫਿਰ ਮੈਨੂੰ ਲੱਗਿਆ ਵੀ ਹਾਂ ਵੀ ਇਹ ਬੱਚਾ ਮੇਰਾ ਵੀ ਉੱਥੋਂ ਉਨੀ ਹਾਈਟ ਦਾ ਜਾਊਗਾ। ਤੇ ਫਿਰ ਉਹਨਾਂ ਨੇ ਇਸੇ ਕਰਕੇ ਫਿਰ ਮਿਸਟਰ ਰਜਿੰਦਰ ਸਿੰਘ ਸਾਡੇ ਮਿਸਤਰੀਆਂ ਨੇ, ਮੇਰੇ ਡੈਡੀ ਬਹੁਤ ਚੰਗੇ ਦੋਸਤ ਨੇ, ਉਹਨਾਂ ਨੇ ਫਿਰ ਗੱਲਬਾਤ ਕੀਤੀ ਅੱਗੇ ਤੇ ਉਹਨਾਂ ਦੇ ਥਰੂ ਫਿਰ ਉਹਨਾਂ ਨੂੰ ਲੱਗਿਆ ਵੀ ਹਾਂ ਵੀ ਇਹ ਬੱਚਾ ਅੱਗੇ ਜਾ ਸਕਦਾ।
ਤੇ ਫਿਰ ਗੇਮ ਸਟਾਰਟ ਕੀਤੀ।
ਜਾਂ ਹੁਣ ਅਸੀਂ ਪਹਿਲਾਂ ਤਾਂ ਅਸੀਂ ਨੇ ਕਾਫੀ ਅਸੀਂ ਹੈਂਡਬਾਲ ਦੇ ਵਿੱਚ ਵੀ ਗਏ ਹਾਂ ਮਸਤੂਆਣੇ ਤੇ ਫਿਰ ਅਸੀਂ ਗਏ ਹਾਂ ਲੁਧਿਆਣੇ, ਪਟਿਆਲੇ ਗਏ ਪਹਿਲਾਂ। ਪਟਿਆਲੇ ਮਿਸਟਰ ਸਿੰਘ ਆਰ ਐਸ ਗਿੱਲ ਸਾਹਿਬ ਨੂੰ ਮਿਲੇ ਸੀ, ਇਕੱਠੇ ਹੋਏ ਸਾਰੇ ਮਿਸਟਰ ਹੋਰ ਵੀ ਕਈ ਸੀਗੇ ਪ੍ਰੋਫੈਸਰ ਸੀਗੇ ਸਾਡੇ ਸਾਰੇ, ਤੇ ਉਹਨਾਂ ਨਾਲ ਮਿਲ ਕੇ ਅਸੀਂ ਲੁਧਿਆਣੇ ਗਏ ਤੇ ਦੋ ਹਜ਼ਾਰ ਚਾਰ ਦੇ ਵਿੱਚ ਅਸੀਂ ਮੈਂ ਐਕਚੁਅਲੀ ਬਾਸਕਟਬਾਲ ਸਟਾਰਟ ਕੀਤੀ ਸੀਗੀ।
ਬਾਸਕਟਬਾਲ ਦੇ ਵਿੱਚ ਤੁਸੀਂ ਅਮਰੀਕਾ ਵੱਲੋਂ ਖੇਡੇ, ਬੜੀ ਵੱਡੀ ਪ੍ਰਸਿੱਧੀ ਖੱਟੀ ਤੇ ਬੜਾ ਵੱਡਾ ਭਾਰਤੀਆਂ ਨੂੰ ਵੀ ਮਾਣ ਮਹਿਸੂਸ ਹੋਇਆ ਵੀ ਇੱਕ ਭਾਰਤ ਦਾ ਤੇ ਪੰਜਾਬ ਦਾ ਜੰਮਪਲ ਬੰਦਾ ਅਮਰੀਕਾ ਦੇ ਵੱਲੋਂ ਖੇਡ ਰਿਹਾ ਹੈ। ਕਿਵੇਂ ਜੇ ਲੱਗਿਆ ਐਨ ਬੀ ਏ ਵੱਲੋਂ ਖੇਡ ਕੇ?
ਇਹ ਬਹੁਤ ਵੱਡਾ ਐਕਸਪੀਰੀਅੰਸ ਰਿਹਾ ਮੇਰੇ ਲਈ ਤੇ ਜੇਕਰ ਮੈਂ ਕਹਾਂ ਤਾਂ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਆਪਣੇ ਇੰਡੀਆ ਲਈ ਵੀ, ਪੰਜਾਬ ਲਈ ਵੀ। ਪਹਿਲਾਂ ਮੈਂ ਇੱਥੇ ਹਾਈ ਸਕੂਲ ਦੇ ਵਿੱਚ ਖੇਡਿਆ, ਮੈਨੂੰ ਸਕਾਲਰਸ਼ਿਪ ਦਿੱਤੀ ਤੇ ਫਿਰ ਉਸ ਤੋਂ ਬਾਅਦ ਮੈਂ ਚਾਰ ਸਾਲ ਚੰਗੀ ਮਿਹਨਤ ਕੀਤੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਫਿਰ ਐਨ ਬੀ ਏ 'ਚ ਡਰਾਫਟ ਹੋਇਆ ਤੇ ਡਰਾਫਟ ਹੋਣ ਤੋਂ ਬਾਅਦ ਵੀ ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ ਵੀ ਹਜੇ ਜਿਹੜਾ ਮਕਾਨ ਸੀਗਾ ਮੇਰਾ ਉਹ ਕੰਪਲੀਟ ਨਹੀਂ ਹੋਇਆ, ਹਨਾ। ਸੋ ਉਹ ਕਾਫੀ ਮੈਨੂੰ ਮੁਸ਼ਕਲਾਂ ਕਰਨੀਆਂ ਕਰਨੀਆਂ ਪਈਆਂ ਐਨ ਬੀ ਏ ਦੇ ਵਿੱਚ ਵੀ। ਤੇ ਤਿੰਨ ਸਾਲ ਮੈਂ ਐਨ ਬੀ ਏ ਚ ਲਾਏ ਆ, ਚੌਥਾ ਸਾਲ ਮੈਂ ਕੈਨੇਡਾ ਚਲਾ ਗਿਆ, ਉੱਥੇ ਲਾਇਆ ਤੇ ਚਾਰ ਪੰਜ ਸਾਲ ਮੇਰੇ ਕਾਫੀ ਮੁਸ਼ਕਲਾਂ ਦੇ ਵਿੱਚ ਹੀ ਰਹੇ ਐਨ ਬੀ ਏ ਦੇ ਵਿੱਚ ਵੀ ਦੇਖਿਆ ਜਾਵੇ ਤਾਂ।
ਤੇ ਫਿਰ ਉਸ ਤੋਂ ਬਾਅਦ ਮੌਕਾ ਮਿਲਿਆ ਤਾਂ ਧੂਮਾਂ ਵੀ ਪਾਈਆਂ ਸਤਨਾਮ ਸਿੰਘ ਜੀ ਨੇ।
ਬਿਲਕੁਲ, ਦੇਖੋ ਹੁਣ ਇਹ ਤਾਂ ਆਪਣੇ ਕੋਲ ਪੂਰੀ ਕੋਸ਼ਿਸ਼ ਕੀਤੀ ਆ, ਧੁੰਮਾਂ ਤਾਂ ਚਲੋ ਪਾਉਣੀਆਂ ਪਾਉਣੀਆਂ, ਉਹ ਤਾਂ ਆਪਣੇ ਪੰਜਾਬੀ ਉਹਦੀ ਸ਼ਾਨ ਹੀ ਇੱਕ ਤਰ੍ਹਾਂ ਹੀ, ਹਨਾ। ਬਟ ਜਦੋਂ ਮੈਨੂੰ ਪਤਾ ਲੱਗਿਆ ਵੀ ਹੁਣ ਆਪਣੀ ਕਹਾਣੀ ਇੱਧਰੋਂ ਖਤਮ ਹੋ ਗਈ ਆ ਬਾਸਕਟਬਾਲ ਵਾਲੇ ਪਾਸਿਓਂ, ਤੇ ਹੁਣ ਤੁਹਾਨੂੰ ਪਤਾ ਹੀ ਹੈ ਸਾਰੇ ਆਪਣੇ ਸਾਰੇ ਪੰਜਾਬੀਆਂ ਨੂੰ, ਆਪਣੇ ਇੰਡੀਆ ਨੂੰ ਤੇ ਬਾਹਰਲੇ ਦੇਸ਼ਾਂ ਵਿੱਚ ਜਿੰਨੇ ਵੀ ਸਾਰਿਆਂ ਨੂੰ ਪਤਾ ਵੀ ਹੁਣ ਮੈਂ ਰੈਸਲਿੰਗ ਕਰ ਰਿਹਾ ਇਸ ਟਾਈਮ ਆਲ ਐਲੀਟ ਰੈਸਲਿੰਗ ਏ ਡਬਲਯੂ ਦੇ ਨਾਲ। ਸੋ ਹੁਣ ਜ਼ਿਆਦਾ ਟਾਈਮ ਤੁਸੀਂ ਮੈਨੂੰ ਉੱਥੇ ਹੀ ਦੇਖੋਗੇ।
ਕਿੰਨੀਆਂ ਕੁ ਕੁਸ਼ਤੀਆਂ ਹੋ ਚੁੱਕੀਆਂ?
ਪੰਜ ਤੋਂ ਛੇ ਕੁਸ਼ਤੀਆਂ ਮੇਰੀਆਂ ਹੋ ਚੁੱਕੀਆਂ ਨੇ ਉੱਥੇ ਤੇ ਕੁਸ਼ਤੀਆਂ ਜਿਹੜਾ ਮੇਰੇ ਮੈਚ ਹੀ ਕਹਿੰਦੇ ਸੀ, ਉਹਨਾਂ ਨੇ ਮੈਚ ਹੀ ਕਹਿ ਦਿੰਦੇ ਆ। ਤੇ ਅਸੀਂ ਵੀ ਪੰਜ ਤੋਂ ਛੇ ਮੈਚ ਹੋ ਚੁੱਕੇ ਆ ਤੇ ਮੇਰੀ ਟੈਗ ਟੀਮ ਹੈ ਤੇ ਮੇਰੀ ਟੈਗ ਟੀਮ ਦੇ ਵਿੱਚ ਦੋ ਤਿੰਨ ਮੁੰਡੇ ਹੋਰ ਨੇ ਸੀ, ਤੇ ਉਹਨਾਂ ਸੰਜੇ ਤੇ ਜੇ ਲੀਥਾ ਤੇ ਜੈਫ ਚੇਰਕ। ਸੋ ਅਸੀਂ ਸਾਰੇ ਇਕੱਠੇ ਹੁੰਦੇ ਹਾਂ ਉੱਥੇ ਟੀਮ ਟੈਗ ਟੀਮ 'ਚ।
ਮੈਂ ਮੇਰਾ ਸਵਾਲ ਥੋੜਾ ਜਿਹਾ ਲੀਕ ਤੋਂ ਹਟ ਕੇ ਹੈ, ਇਹਦੇ ਬਾਰੇ ਜ਼ਿਆਦਾ ਭੁਲੇਖੇ ਜੇ ਪਾਏ ਜਾਂਦੇ ਆ। ਖਾਸ ਕਰ ਅਸੀਂ ਪਹਿਲਾਂ ਤਾਂ ਤੁਹਾਨੂੰ ਇਸ ਗੱਲ ਦੀ ਹੈ ਵੀ ਜੇ ਅੱਜ ਏ ਡਬਲਯੂ ਨੂੰ ਦੇਖਿਆ ਜਾਂਦਾ ਤਾਂ ਮੇਰਾ ਖਿਆਲ ਹੈ ਵੀ ਇਸ ਦੇ ਉੱਪਰ ਦਰਸ਼ਕ ਬਹੁਤ ਜ਼ਿਆਦੇ ਨੇ ਜਿਹੜੇ ਇਹਨੂੰ ਪਸੰਦ ਕਰਦੇ ਨੇ। ਇਸ ਕੁਸ਼ਤੀ ਵਾਲੀ ਤੁਹਾਡੀ ਗੇਮ ਨੂੰ ਹੈ ਤਾਂ ਉਹ ਜਿਹੜੇ ਟੀਵੀ ਚੈਨਲ ਨੇ, ਭਾਵੇਂ ਉਹ ਕਿਹੜੇ ਵੀ ਸਪੋਰਟਸ ਦਾ ਚੈਨਲ ਆ, ਸਭ ਤੋਂ ਪਹਿਲਾਂ ਉਹ ਪੁੱਛਦੇ ਆ ਵੀ ਰੈਸਲਿੰਗ ਕਦੋਂ ਆਊਗੀ। ਤੁਹਾਨੂੰ ਵੀ ਇਹ ਗੱਲ ਦਾ ਹੋਊਗੀ, ਪੂਰੇ ਵਰਲਡ ਦੇ ਵਿੱਚ ਦੇਖੀ ਜਾਂਦੀ ਗੇਮ ਹੈ।
ਬਿਲਕੁਲ, ਇਹ ਇੱਥੇ ਮੇਰੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਪੂਰੇ ਅਮਰੀਕਾ ਦੇ ਵਿੱਚ ਵੀ ਤੇ ਪੂਰੇ ਵਰਲਡ ਦੇ ਵਿੱਚ I think number top ਦੇ ਟੌਪ ਪੰਜ ਦੇ ਉੱਤੇ ਚੱਲ ਰਹੀ ਹੈ ਇਸ ਟਾਈਮ, ਟੌਪ ਪੰਜ ਵਿੱਚ ਪੂਰੇ ਵਰਲਡ ਦੇ ਵਿੱਚ ਆ। ਪਰ ਇੰਡੀਆ ਦੇ ਵਿੱਚ ਮੈਨੂੰ ਐਂ ਲੱਗਦਾ ਪੂਰੇ ਨੰਬਰ ਦੋ ਤੇ ਹੋਊਗੀ, ਕਿਉਂਕਿ ਕ੍ਰਿਕਟ ਨੰਬਰ ਇੱਕ ਤੇ ਆਉਂਦੀ ਹੈ ਤੇ ਹਾਂ, ਰੈਸਲਿੰਗ ਹੈ, ਹਨਾ।
ਹਾਂ ਬਿਲਕੁਲ, ਕ੍ਰਿਕਟ ਤੋਂ ਬਾਅਦ ਜੇ ਕਿਸੇ ਨੂੰ ਤਾਂ ਰੈਸਲਿੰਗ ਹੈ।
ਸੋ ਮੇਰੇ ਹਿਸਾਬ ਨਾਲ ਉਹ ਕਾਫੀ ਵੱਡੀ ਓਪਰਚੁਨਿਟੀ ਆਪਣੇ ਲਈ ਤੇ ਟੀਵੀ ਤੇ ਦੇਖ ਸਕਦੇ ਹੋ। ਇਹ ਟੀਵੀ ਤੇ ਚੈਨਲ ਆਉਂਦਾ, ਉਹ ਹੈਗਾ ਯੂਰੋ ਸਪੋਰਟਸ।
Euro sports.
ਹਾਂ, ਯੂਰੋ ਸਪੋਰਟਸ ਦੇ ਉੱਤੇ ਇਹ ਮੈਚ ਆਉਂਦਾ ਐਵਰੀ ਵੈਨਸਡੇ ਔਰ ਸੰਡੇ ਤੇ ਦੋ ਦਿਨ ਸਵੇਰ ਪੰਜ ਕੁ ਵਜੇ ਤੱਕ I think ਚੱਲ ਪੈਂਦੇ ਮੈਚ। ਸੋ ਉਹ ਤੁਸੀਂ ਲਾਈਵ ਵੀ ਦੇਖ ਸਕਦੇ ਹੋ ਪ੍ਰੋਪਰਲੀ।
ਮੈਂ ਫਿਰ ਤੁਹਾਨੂੰ ਇੱਕ ਮੇਰਾ ਸਵਾਲ ਹੈ ਲੀਕ ਤੋਂ ਹਟ ਕੇ, ਇਹ ਆਮ ਜਿਹੜੇ ਸਿਆਣੇ ਜਿਹੇ ਬੰਦੇ ਆ ਤੇ ਉਹ ਇਹ ਗੱਲ ਕਹਿੰਦੇ ਆ ਵੀ ਜਿਹੜੀਆਂ ਇਹ ਕੁਸ਼ਤੀਆਂ ਨੇ ਇਹ ਬਣਾਵਟੀ ਜਾਂ ਇੱਕ ਫਰੈ- ਅਹ ਪੂਰਾ ਸੈਟਅਪ ਜਿਹਾ ਹੁੰਦਾ, ਕੁਛ ਉਹਦੇ ਬਾਰੇ ਚਾਨਣਾ ਪਾਓ ਵੀ ਇਹ ਵਾਕਈ ਅਹ ਇੰਨੀ ਗੇਮ ਇੰਟਰਸਟਡ ਹੈ ਤੇ ਜਿਹਨੂੰ ਦੇਖ ਕੇ ਜਾਂ ਜਿਸ ਢੰਗ ਨਾਲ ਉਹ ਇੱਕ ਦੂਸਰੇ ਦੇ ਉੱਪਰ ਅਟੈਕ ਕਰਦੇ ਆ, ਉਹਨੂੰ ਲੈ ਕੇ ਆਮ ਦਰਸ਼ਕਾਂ ਦੇ ਮਨ ਦੇ ਵਿੱਚ ਕਈ ਪ੍ਰਕਾਰ ਦੇ ਸਵਾਲ ਖੜੇ ਹੁੰਦੇ।
ਦੇਖੋ, ਇੱਕ ਆਪਣੋ ਆਪਣੀ ਸੋਚ ਹੁੰਦੀ ਹੈ ਸਾਰਿਆਂ ਦੀ, ਹਨਾ। ਸੋ ਮੇਰੇ ਹਿਸਾਬ ਨਾਲ ਮੈਂ ਉੱਥੇ ਖੇਡਿਆ, ਮੈਂ ਖੇਡ ਰਿਹਾ, ਤੇ ਇਹ ਐਕਚੁਅਲੀ ਰੀਅਲ ਹੁੰਦੀ ਆ। ਜਦੋਂ ਸਾਡੇ ਸੱਟਾਂ ਵੱਜੀਆਂ, ਮੇਰੀ ਲੱਤ ਵੀ ਟੁੱਟ ਚੁੱਕੀ ਇੱਕ ਵਾਰੀ, ਠੀਕ ਹੈ, ਤੇ ਮੇਰੀ ਬੈਕ ਤੇ ਵੀ ਸੱਟ ਲੱਗ ਚੁੱਕੀ ਆ, ਠੀਕ ਹੈ, ਤੇ ਕਈ ਚੀਜ਼ਾਂ ਦੇ ਸੱਟਾਂ ਲੱਗ ਚੁੱਕੀਆਂ ਮੇਰੀਆਂ ਪਿਛਲੇ ਤਿੰਨ ਸਾਲਾਂ 'ਚ, ਤੇ ਮੇਰੀ ਨੈਕ ਵੀ ਕਰੈਕ ਹੋ ਚੁੱਕੀ ਸੀ। ਸੋ ਇਸ ਕਰਕੇ ਇਹ ਹਾਂ, ਤੇ ਉਹ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਉਹਨੂੰ ਡੁਪਲੀਕੇਟ Fake ਸਮਝ ਸਕਦੇ ਹੋ।
ਜੀ, ਉਹ ਦਿਖਾਈ ਵੀ ਦੇ ਰਹੀ।
ਐਕਚੁਅਲੀ ਰੀਅਲ ਹੈ। ਹੋ ਸਕਦਾ ਤੀਹ ਪਰਸੈਂਟ ਆਫ ਹੋ ਸਕਦੀ ਹੈ, ਸੱਤਰ ਪਰਸੈਂਟ ਇਹ ਰੀਅਲ ਹੀ ਹੈ।
ਅੱਛਾ, ਸੱਤਰ ਪਰਸੈਂਟ ਰੀਅਲ ਹੈ। ਅਹ ਮੈਂ ਫਿਰ ਗੱਲ ਪੰਜਾਬ ਦੇ ਵਿੱਚ ਪਿਛਲੇ ਸਮੇਂ ਪੰਜਾਬ ਨੂੰ ਨਸ਼ੇ ਦੇ ਦੌਰ ਦੇ ਵਿੱਚ, ਜਦ ਕਿ ਪੰਜਾਬੀਆਂ ਨੇ ਬਹੁਤ ਵੱਡੇ ਖਿਡਾਰੀ ਦਿੱਤੇ ਆ ਹਰੇਕ ਗੇਮ ਦੇ ਵਿੱਚ, ਤਰ ਪਰ ਹੁਣ ਪਿੱਛੇ ਜੇ ਪੰਜਾਬ ਨੂੰ ਪਿਛਲੇ ਦਸ ਕੁ ਸਾਲਾਂ ਤੋਂ ਇੱਕ ਚੰਦਰੀ ਜਿਹੀ ਨਜ਼ਰ ਨੇ ਖਾਇਆ ਖਾਧਾ ਤੇ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਕਿਸੇ ਵੇਲੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਸੀ ਤੇ ਇੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ। ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਜਿਹੜੀ ਕੁਛ ਕੁ ਬਾਹਰ ਜਾ ਰਹੀ ਹੈ, ਜ਼ਿਆਦਾਤਰ ਬਾਹਰ ਜਾ ਰਹੀ ਹੈ ਤੇ ਬਾਕੀ ਕੁਝ ਨਸ਼ਿਆਂ ਦੀ ਦਲਦਲ ਵਿੱਚ ਵੀ ਹੈ, ਪਰ ਇਹ ਵੀ ਨਹੀਂ ਇਕੱਲੇ ਪੰਜਾਬ ਨੂੰ ਬਦਨਾਮ ਹੀ ਕੀਤਾ ਜਾ ਰਿਹਾ, ਇੱਥੇ ਵੀ ਤੁਹਾਡੇ ਨਾਲ ਆਪਾਂ ਜਿੰਨੇ ਵੀ ਬੰਦੇ ਹੁੰਦੇ ਆ ਉਹ ਸਾਰੇ ਕੋਈ ਨਸ਼ਾ ਨਹੀਂ ਕਰਦੇ, ਪਰ ਤੁਹਾਡੀ ਇਹਦੇ ਬਾਰੇ ਕੀ ਰਾਏ ਹੈ?
ਇਹ ਸਭ ਤੋਂ ਵੱਡੀ ਤੇ ਫੈਮਿਲੀ ਦੀ ਪ੍ਰੋਬਲਮ ਹੈ, ਮਾਂ-ਬਾਪ ਦੀ ਪ੍ਰੋਬਲਮ ਹੈ। ਜੇਕਰ ਤੁਸੀਂ ਬੱਚੇ ਨੂੰ ਸ਼ੁਰੂ ਤੋਂ ਸਹੀ ਰਸਤੇ ਪਾਓਗੇ, ਉਹ ਗਲਤ ਰਸਤੇ ਕਿਉਂ ਜਾਊਗਾ? ਹੁਣ ਜੇਕਰ ਤੁਸੀਂ ਉਹਨੂੰ ਕਦੇ ਕਹਿੰਦੇ ਹਾਂ ਵੀ ਆਹ ਰੱਖ ਪੁੱਤ ਲੱਖ ਰੁਪਇਆ, ਆਹ ਚੱਕ ਪੁੱਤ ਹਜ਼ਾਰ ਰੁਪਇਆ, ਆਹ ਚੱਕ ਪੁੱਤ ਇੰਨੇ ਪੈਸੇ, ਹੁਣ ਜੇਕਰ ਉਹਨੇ ਪੈਸੇ ਦਓਗੇ ਤੇ ਆਪਾਂ ਨੂੰ ਕੀ ਪਤਾ ਉਹ ਕਿੱਥੇ ਲਾਉਂਦਾ,
ਬਿਲਕੁਲ
ਸਮਝ ਗਏ ਨਾ? ਬੱਚੇ ਨੂੰ ਆਪਣੇ ਦੇ ਅੰਦਰ ਕੰਟਰੋਲ ਕਰੋ, ਉਹਨੂੰ ਆਪਣੇ ਕੋਲ ਰੱਖੋ।
ਠੀਕ ਹੈ, ਤੋਂ ਮਾਪੇ ਹੀ ਜ਼ਿੰਮੇਵਾਰ ਨੇ।
ਮਾਂ-ਬਾਪ ਦਾ ਜ਼ਿੰਮੇਵਾਰੀ ਸਭ ਤੋਂ ਵੱਡੀ ਮਾਂ-ਬਾਪ ਦੀ ਜ਼ਿੰਮੇਵਾਰੀ ਹੈ। ਬਾਕੀ ਉਸ ਤੋਂ ਬਾਅਦ ਵਿੱਚ ਇਹ ਹੁੰਦਾ ਵੀ ਜਦੋਂ ਬੱਚਾ ਘਰੇ ਆਉਂਦਾ, ਬਾਹਰੋਂ ਆਉਂਦਾ, ਕੁਛ ਵੀ ਕਰਦਾ, ਚਾਹੇ ਨਿਆਣਾ, ਚਾਹੇ ਤੁਹਾਡੇ ਤੋਂ ਤੁਹਾਡੀ ਉਮਰ ਦਾ ਹੋ ਗਿਆ, ਚਾਹੇ ਤੁਹਾਡੇ ਮੋਢਿਆਂ ਤੋਂ ਉੱਪਰ ਜਾਣਾ, ਚਾਹੇ ਉਹਦੀ ਜੁੱਤੀ ਤੁਹਾਡੇ ਪੈਰਾਂ 'ਚ ਆਉਣ ਲੱਗ ਗਈ ਆ, ਪਰ ਤੁਹਾਨੂੰ ਪੁੱਛਣਾ ਚਾਹੀਦਾ, ਬੇਟਾ ਤੂੰ ਕਰ ਕੀ ਰਿਹਾ?
ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਫਿਰ ਉੱਥੋਂ ਪਤਾ ਲੱਗਦਾ ਤੁਹਾਡੀ ਐਕਚੁਅਲੀ ਤੁਸੀਂ ਤੁਹਾਡੇ ਬੱਚੇ ਕਰ ਕੀ ਰਹੇ।
ਰਿਸਪ- ਤੁਹਾਡੀ ਵੀ ਰਿਸਪੌਂਸਿਬਿਲਟੀ ਮਾਂ ਪੇਰੈਂਟਸ ਦੀ ਲੱਗਦਾ।
ਸਭ ਤੋਂ ਵੱਡੀ ਮੇਰੇ ਮਾਂ-ਬਾਪ ਦੀ ਰਹੀ ਆ।
ਜੀ ਬਿਲਕੁਲ।
ਮੇਰੇ ਮਾਂ-ਬਾਪ ਨੇ ਕਦੇ ਮੈਨੂੰ ਇਹ ਨਹੀਂ ਕਿਹਾ ਵੀ ਤੂੰ ਕਿੱਥੇ ਕਿੱਥੇ ਚੱਲਣਾ, ਕੀ ਕਰਦਾ, ਕੀ ਕਰਦਾ। ਉਹਨਾਂ ਮੈਂ ਹਮੇਸ਼ਾ ਸੱਚ ਦੱਸਦਾ, ਮੈਂ ਡੈਡੀ ਇੱਥੇ ਚੱਲਿਆ, ਕੀਤਾ, ਪਰ ਕਦੇ ਜ਼ਿੰਦਗੀ ਗਲਤ ਕੰਮ ਨਹੀਂ ਕੀਤਾ।
ਅਹ ਮੈਂ ਤਾਂ ਤੁਹਾਨੂੰ ਕਹਿੰਦਾ ਵੀ ਤੁਸੀਂ ਨੌਜਵਾਨਾਂ ਲਈ ਰੋਲ ਮਾਡਲ ਹੋ, ਆਈਡੀਅਲ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਸ ਅਜੋਕੇ ਜਿਹੜੇ ਨਸ਼ਿਆਂ ਦੇ ਵਰਗੇ ਦਲਦਲ ਦੇ ਵਿੱਚੋਂ ਕਿਵੇਂ ਬਚਣਾ ਆਪਾਂ, ਇਹਨਾਂ ਤੋਂ ਨਿਕਲਣਾ ਤਾਂ ਛੱਡੋ, ਬਹੁਤ ਵੱਡੀ ਗੱਲ ਹੈਗੀ ਆ, ਨਿਕਲਣਾ ਤਾਂ ਹੈ ਹੀ, ਤੇ ਬਾਕੀਆਂ ਨੂੰ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੇ ਬਚਣਾ ਕਿਸ ਤਰ੍ਹਾਂ?
ਬਚਣਾ ਤਾਂ ਹੁਣ ਇੱਕੋ ਹੀ ਚੀਜ਼ ਹੈ ਜੀ, ਜਾਂ ਆਪਣਾ ਚੰਗੀ ਪੜ੍ਹਾਈ ਕਰਕੇ ਨੌਕਰੀਆਂ ਤੇ ਲੱਗੋ ਜਾਂ ਫਿਰ ਸਪੋਰਟਸ ਵਾਲੇ ਪਾਸੇ ਪੈ ਜਾਓ, ਕੋਈ ਇਹੋ ਜਿਹੀ ਗੇਮ ਭਾਲ ਲਓ ਜਿੱਥੇ ਤੁਹਾਨੂੰ ਬਿਜ਼ੀ ਰੱਖੇ, ਤੁਹਾਡੀ ਬਾਡੀ ਸਹੀ ਰਹੇ, ਤੁਹਾਡੇ ਆਪਣੇ ਆਪ ਤੁਹਾਡਾ ਮਾਈਂਡ ਥੋੜਾ ਸੈੱਟ ਰਹੇ, ਠੀਕ ਆ, ਤੇ ਆਪਣੀ ਬਾਡੀ ਨੂੰ ਹੈਲਦੀ ਕਰਕੇ ਰੱਖ ਸਕਦੇ ਹੋ। ਜੇ ਹਾਂ, ਜੇ ਤੁਸੀਂ ਪੁੱਠੇ ਪਾਸੇ ਪੈਣਾ, ਉਹ ਤੁਹਾਡੀ ਮਰਜ਼ੀ ਆ, ਪਰ ਉਹਦੇ 'ਚ ਇੱਕ ਚੀਜ਼ ਆ ਵੀ ਤੁਸੀਂ ਇੱਕ ਬੰਦੇ ਦਾ ਇੱਕ ਇੱਕ ਗਲਤੀ ਨਾਲ ਤੁਸੀਂ ਜੇਕਰ ਨਸ਼ਿਆਂ ਵਾਲੇ ਪਾਸੇ ਜਾਂਦੇ ਹੋ, ਇਹ ਨਹੀਂ ਹੈਗਾ ਵੀ ਤੁਸੀਂ ਆਪਦੀ ਗਲਤੀ ਕਰ ਰਹੇ ਹੋ, ਤੁਹਾਡੇ ਫੈਮਿਲੀ ਦੀ, ਅੱਗੇ ਗਾਂਹ ਜਿਹੜੀਆਂ ਤੁਹਾਡੀਆਂ ਫੈਮਲੀਆਂ ਨੇ, ਗਾਂਹ ਜਿਹੜੇ ਬੱਚੇ ਨੇ, ਗਾਂਹ ਜਿਹੜੇ ਰਿਸ਼ਤੇਦਾਰ ਨੇ, ਇਹਦੇ 'ਚ ਇੱਕ ਨਹੀਂ, ਇਹ 'ਚ ਦਸ ਤੋਂ ਪੰਦਰਾਂ ਫੈਮਲੀਆਂ ਨਾਲ ਇਨਵੋਲਵ ਹੁੰਦੀਆਂ ਨੇ।
ਬਿਲਕੁਲ, ਸਮਾਜਿਕ ਤੇ ਆਰਥਿਕ ਤੌਰ ਤੇ ਪੂਰੀ ਤਰ੍ਹਾਂ ਟੁੱਟ ਜੀ। ਸਤਨਾਮ ਸਿੰਘ ਹੁਣ ਤੱਕ ਦੇ ਸਫ਼ਰ ਤੋਂ ਸੰਤੁਸ਼ਟ ਹੈ ਤੇ ਭਵਿੱਖ ਵਿੱਚ ਕੀ ਕਰਨਾ ਚਾਹਣਗੇ?
ਆਪਾਂ ਤਾਂ ਪੂਰੇ ਖੁਸ਼ ਹਾਂ ਜੀ, ਜਦੋਂ ਦੀ ਬਾਸਕਟਬਾਲ ਛੱਡੀ, I think ਬਾਬੇ ਨੇ ਵਧੀਆ ਚੰਗਾ ਇੱਕ ਰਸਤਾ ਦੇਤਾ। ਠੀਕ ਹੈ, ਪਹਿਲਾਂ ਤਾਂ ਧੱਕੇ ਹੀ ਖਾ ਰਹੇ ਸੀਗੇ ਤੇ ਹੁਣ ਜਾ ਕੇ ਸਹੀ ਰਸਤੇ ਪਏ ਆ। ਤੇ ਹੁਣ ਅੱਗੇ ਤਾਂ ਮੇਨ ਤਾਂ ਇਹੀ ਆ ਵੀ ਇੰਡੀਆ ਵਾਸਤੇ ਵਰਲਡ ਇੰਟਰਨੈਸ਼ਨਲ ਚੈਂਪੀਅਨਸ਼ਿਪ ਲੈ ਕੇ ਆਈਏ।
ਮਾੜਾ ਜਿਹਾ ਕੋਈ ਸਮਾਂ ਧੱਕੇ ਵਾਲਾ ਵੀ ਦੱਸ ਦਿਓ, ਜਦੋਂ ਸਤਨਾਮ ਸਿੰਘ ਬਹੁਤ ਜ਼ਿਆਦਾ ਕਿਸੇ ਗੱਲ ਨੂੰ ਲੈ ਕੇ ਇਮੋਸ਼ਨਲ ਹੋਇਆ ਹੋਵੇ ਵੀ ਅੱਜ ਤਾਂ ਮੇਰੇ ਨਾਲ ਬਹੁਤ ਧੱਕਾ ਹੋ ਗਿਆ। ਕਾਰਨ ਇਹ ਹੈ ਵੀ ਸਾਡੇ ਜਿਹੜੇ ਨੌਜਵਾਨ ਨੇ, ਉਹਨਾਂ ਲਈ ਇੱਕ ਸਬਕ ਹੁੰਦੇ ਹੋ ਵੀ ਉਹਦੇ ਨਾਲ ਵੀ ਇੰਨਾ ਹੋਇਆ ਸੀ, ਪਰ ਉਹ ਅੱਜ ਬੁਲੰਦੀਆਂ ਦੇ ਉੱਪਰ ਹੈ। ਵੀ ਆਪਣੇ ਨਾਲ ਜੇ ਕੁਝ ਥੋੜਾ ਮੋਟਾ ਵਾਪਰ ਰਿਹਾ ਤਾਂ ਉਹਨੂੰ ਆਪਾਂ ਟੋਲਰੇਟ ਕਰਨਾ ਸਿੱਖੀਏ, ਆਪਾਂ ਉਹਨੂੰ ਸਹਿਣ ਕਰਨਾ ਸਿੱਖੀਏ।
ਸਭ ਤੋਂ ਵੱਡੀ ਐਗਜ਼ਾਮਪਲ ਸਾਹਮਣੇ ਬੈਠੀ ਹੈ ਜੀ, ਇਸ ਤੋਂ ਵੱਡੀ ਐਗਜ਼ਾਮਪਲ ਤਾਂ ਹੁਣ ਹੋ ਹੀ ਨਹੀਂ ਸਕਦੀ। ਮੈਨੂੰ ਦੇਖ ਲਓ, ਮੈਂ ਕਿੱਥੋਂ ਕਿੱਥੋਂ ਤੱਕ ਪਹੁੰਚਿਆ, ਬਣਿਆ ਕੱਖ ਨਹੀਂ ਤੇ ਧੱਕੇ ਖਵਾਏ ਆ। ਜੇਕਰ ਹੁਣ ਆਪਦੇ ਪੈਰਾਂ ਤੇ ਆਪ ਖੜੇ ਹੋਏ ਆ, ਹੁਣ ਸਾਰੇ ਪੁੱਛ ਪੁੱਛ ਕਰਦੇ ਆ। ਚੜ੍ਹਦੇ ਸੂਰਜ ਨੂੰ ਸਲਾਮਾਂ ਨੇ ਇੱਥੇ ਤਾਂ।
ਪਰ ਸੂਰਜ ਤੁਹਾਨੂੰ ਆਪ ਨੂੰ ਚੜਾਉਣਾ ਪੈਂਦਾ ਹੈ।
ਚੜਾਉਣਾ ਤੇ ਆਪ ਨੂੰ ਹੀ ਪੈਣਾ, ਜੋ ਮਰਜ਼ੀ ਕਰ।
ਬਿਲਕੁਲ। ਇਹ ਸਨ ਸਤਨਾਮ ਸਿੰਘ ਬੱਲੋਕੇ, ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਪੰਜਾਬ ਦਾ ਮਾਣ ਵਧਾਇਆ ਹੈ ਐਨ ਬੀ ਏ ਦੇ ਵਿੱਚ ਤੇ ਹੁਣ ਅੱਜ ਕੱਲ੍ਹ ਏ ਈ ਡਬਲਯੂ ਦੇ ਵਿੱਚ। ਪਰਮਾਤਮਾ ਇਹਨਾਂ ਨੂੰ ਬੁਲੰਦੀਆਂ ਤੇ ਲੈ ਕੇ ਜਾਵੇ ਤੇ ਪੰਜਾਬ ਨੂੰ ਅਜਿਹੇ ਨੌਜਵਾਨਾਂ ਦੀ ਫੇਰ ਲੋੜ ਹੈ। ਆਓ ਰਲ ਮਿਲ ਕੇ ਜਿਹੜਾ ਸਹੀ ਰੰਗਲੇ ਪੰਜਾਬ ਵੱਲ ਜਾਈਏ ਤੇ ਅਜਿਹੇ ਨੌਜਵਾਨਾਂ ਤੋਂ ਸੇਧ ਲਈਏ ਸਤਨਾਮ ਸਿੰਘ ਵਰਗਿਆਂ ਤੋਂ। ਮੈਂ ਲੁਬਾਜ਼ ਸਿੰਗਲਾ ਦੇ ਨਾਲ ਕੁਮਾਰ ਬਿਸ਼ਪਜੀਤ, ਚੈਨਲ seven Day News, Barnala.